ਦੇਖਦੀ ਆ ਕਿਤੇ ਆਪਣੇ ਲਈ ਕਬੂਤਰੀ। ਕਬੂਤਰ ਚੈੱਕ ਹੋਣ ਲੱਗ ਗਏ। ਕਰਾਤੀ ਆਪਣੇ ਚੈੱਕ?
ਹਾਂ ਹਾਂ, ਸਹੀ ਕਰਾਤੀ।
ਕਰਾਤੀ। ਗੋਲੂ ਦੇ ਨਾਂ ਤੇ ਉੱਡਦੇ ਅੱਜ ਤਾਂ। ਹੈ ਗੋਲੂ?
ਹਾਂ ਹਾਂ,
ਕਰਾਤੀ ਕਰਾਤੀ, ਉੱਤੇ ਹੀ ਫਿਰਦੇ ਆ।
ਕਿਵੇਂ ਹਾਲਾ? ਚੱਲ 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 ਚੱਲ।
ਉਸਤਾਦ ਜੀ ਦੇ ਵੀਰੇ ਪੈਰੀ ਹੱਥ ਲਾ ਦੇ।
ਵਾਹ ਬਾਈ,
ਇਹ ਤਾਂ ਦੇ ਲਾ ਦੇ ਪੈਰੀ ਹੱਥ।
ਤਰੱਕੀਆਂ ਬਖਸ਼ੇ। ਆਏ ਬਾਈ।
ਹਾਏ ਹਾਏ ਓਏ।
ਉਹਦਾ ਕੋ
ਹਾਂ, ਲੈ ਵੀ ਅੱਜ ਆਪਾਂ ਕਬੂਤਰ ਛੱਡਣ ਲੱਗੇ ਆ ਪਿੰਡ ਭੱਦਲਵੱਡ, ਆਪਣੇ ਗੋਲੂ ਹੁਣੀ ਭਰਾ ਤੇ ਆ ਜਵਲਾਂ ਵਾਲਾ ਮੁੰਡਾ ਤੇ ਸੁਲਤਾਨਪੁਰ ਵਾਲਾ ਕਿਹੜਾ ਵੀ ਸੁਲਤਾਨ ਖਾਂ, ਸੁਲਤਾਨ ਸੁਲਤਾਨ ਖਾਂ। ਤੇ ਦੇਖੀ ਜਾਇਓ ਵੀ, ਜੁੜੇ ਰਹੋ। ਤੇ ਅੱਜ ਆਪਾਂ ਕਬੂਤਰਾਂ ਵਾਲਾ ਬਲੌਗ ਬਣਾਉਣ ਲੱਗੇ ਆ। ਲੈ ਵੀ ਫਿਰ ਅੱਜ ਗੋਲੂ ਹੁਣਾਂ ਨੇ ਕਬੂਤਰ ਛੱਡਣਾ ਹੈ। ਗੋਲੂ ਭੱਦਲਵੱਡ ਆਪਾਂ ਅੱਜ ਕਬੂਤਰ ਛੱਡਿਆ ਤੇ ਐਂਟਰੀਆਂ ਕਰਾ ਰਹੇ ਹਾਂ, ਦੇਖਦੇ ਹਾਂ ਕੀ ਬਣਦਾ। ਲੈ ਵੀ ਕਬੂਤਰ ਲਿਖਾਈ ਜਾਂਦੇ ਆ। ਆ ਭਰਾ ਮਿਲਿਆ ਤੇ ਬਾਈ ਉਹਨਾਂ ਨੇ ਵੀ ਛੱਡਿਆ। ਲੈ ਵੀ ਕਬੂਤਰਾਂ ਨੂੰ ਦੇਣ ਲੱਗ ਗਏ ਹੁਣ ਪਾਣੀ।
ਚਾਲੀ ਆ।
ਲੈ ਵੀ ਪਾਣੀ ਦੇਣ ਲੱਗ ਗਏ ਕਬੂਤਰਾਂ ਨੂੰ। ਲੈ ਵੀ ਮੋਹਰਾਂ ਲਵਾਉਣ ਜਾਂਦੇ ਆ ਹੁਣ, ਛੱਡਣ ਦੀ ਤਿਆਰੀ ਆ। ਖੁੱਲੇ ਦਿੰਦੇ ਆ ਕਬੂਤਰਾਂ ਨੂੰ। ਲੈ ਵੀ ਮੋਹਰਾਂ ਤਿਆਰ ਨੇ, ਇੱਕ ਤੇ ਤਾਂ ਲੱਗ ਗਈ, ਦੇਖੀ ਹੁਣ ਆਪਣੇ ਤੇ ਲੱਗਦੀ ਆ। ਹੋਇਓ ਵੀਰੇ ਬਸ ਮਾੜਾ ਜਿਹਾ।
ਲੈ ਵੀ ਹੁਣ ਆਪਾਂ ਪੀਣਾ ਹੈ ਚਾਹ। ਲੈ ਵੀ ਹੁਣ ਆਪਾਂ ਪੀਣਾ ਹੈ ਚਾਹ। ਕਬੂਤਰ ਆਪਣੇ ਛੱਡਤੇ, ਹੁਣ ਸ਼ਾਮ ਨੂੰ ਦੇਖਾਂਗੇ।
ਹਾਂ,
ਬਾਕੀ ਦੇਖਦੇ ਰੱਬ ਕਹਿ ਕੇ ਕੀ ਬਣਦਾ।
ਹਾਂ, ਸ਼ਾਮ ਨੂੰ ਦੇਖਦੇ ਆ ਸੱਤ ਵਜੇ ਕੀ ਬਣਦਾ।
ਲਾਈਵ ਨਹੀਂ, ਲਾਈਵ ਤੈਨੂੰ ਬਲੌਗ ਦਿਖਾਵਾਂਗੇ।
ਹਾਂ,
ਚਾਹ ਚੂ ਪੀਂਦੇ ਆ, ਇੰਜੋਏ ਕਰਦੇ ਆ ਹਜੇ।
ਲੋ ਵੀ ਪਿਛਲੀ ਵਾਰ ਆਪਾਂ ਛੱਡੇ ਸੀ ਦੋ ਸੌ ਚੌਵੀ ਤੇ ਇੱਥੇ ਇਕਾਹਠ ਕਬੂਤਰ ਨੇ। ਗੋਲੂ ਤਾਂ ਚਾਹ ਹੀ ਪੀ ਜਾਂਦਾ, ਚਾਹ ਨਹੀਂ ਛੱਡਦਾ। ਕਿੰਨੇ ਵਜੇ ਉੱਠ ਖੜੇ ਗੋਲੂ? ਚਾਰ ਵਜੇ। ਇਹਦਾ ਸਾਜਰੀ ਉੱਠ ਖੜਦਾ, ਭੈੜਾ ਝੋਟਾ
ਇਹ ਕਿੱਥੇ ਡੋਲਦਾ।
ਇੱਧਰ ਤਿੰਨ ਸਾਢੇ ਤਿੰਨ ਵਾਲੇ ਦੇਖ ਲਾ, ਸਾਢੇ ਤਿੰਨ ਵਜੇ ਉੱਠੇ ਹੋਏ ਆ ਬਾਈ।
ਡੋਲਦਾ। ਉੱਠ ਕੇ ਸਾਜਰੀ ਗੇੜੇ ਦੇਣ ਲੱਗ ਜਾਂਦਾ ਗੋਲੂ, ਨੀਂਦ ਨਹੀਂ ਆਉਂਦੀ। ਮੈਂ ਸੁੱਤਾ ਮੈਂ ਗੋਲੂ ਰਾਤ ਨਾ।
ਜਿੱਦਣੇ ਬਾਈ ਤੇ ਜਾਣਾ ਉਦਣੇ ਤਾਂ ਆਉਂਦੀ ਨਹੀਂ।
ਹਾਂ, ਗਿਆਰਾਂ ਵਜੇ ਸੁੱਤਾ, ਕਹਿੰਦੇ
ਗਿਆਰਾਂ ਵਜੇ ਸੁੱਤੇ।
ਲਾ ਗੇੜੇ ਗੁੜੇ ਕੱਢੀ ਜਾਗੇ, ਪਾਰਕ 'ਚ ਗਏ, ਬੈਠੇ ਰਹੇ ਉੱਥੇ।
ਸੌਂਦਾ ਬਹੁਤ ਆ। ਹੂੰ,
ਪਰ ਆ ਕੇ ਦਸ ਵਜੇ ਰੋਟੀ ਖਾਧੀ, ਫਿਰ ਗਿਆਰਾਂ ਗੁਰਾਂ ਵਜੇ ਪਏ।
ਠੀਕ ਆ ਬਈ। ਲੈ ਬਈ ਦਸ ਵੱਜ ਗਏ ਤੇ ਰੋਟੀ ਦਾ ਟਾਈਮ ਹੋ ਗਿਆ ਬਈ। ਆਪਾਂ ਭਲਾ ਰੋਟੀ ਪਾਣੀ ਛਕ ਲਈਏ। ਕਬੂਤਰ ਆਪਣੇ ਉੱਡੀ ਜਾਂਦੇ ਆ। ਆ ਗਏ ਆਪਾਂ ਲੰਗਰ ਹਾਲ 'ਚ। ਲਓ ਬਈ ਇੱਥੇ ਬੈਠ ਜਾਈਏ। ਲੈ ਵੀ ਆ ਚਲੋ ਇੱਥੇ ਹੀ ਬਹਿ ਜਾ। ਲੈ ਵੀ ਰੋਟੀ ਛਕ ਲਈਏ ਹੁਣ ਆਪਾਂ ਬੈਠ ਕੇ। ਦਸ ਵੱਜ ਗਏ ਨਾ ਕੋਲੂ?
ਦਸ ਵੱਜ ਗਏ, ਰੋਟੀ ਖਾਣ ਲੱਗੇ।
ਲੈ ਵੀ ਰੋਟੀ ਖਾਣ ਲੱਗਿਆ ਬਾਈ। ਲੈ ਯਾਰ ਬੈਠ ਕੇ ਰੋਟੀ ਛਕ ਲਈਏ। ਲੈ ਵੀ ਰੋਟੀ ਕਰਤੇ ਆਪਾਂ ਸ਼ੁਰੂ। ਰੋਟੀ ਦਾ ਪ੍ਰਬੰਧ ਘੈਂਟ ਆ ਨਾ ਕੋਲੋਂ, ਦਹੀਂ ਦੂਹੀਂ ਹੈਗੇ ਆ, ਪਰੌਂਠੇ ਆ ਬਾਈ।
ਪੂਰਾ ਘੰਟਾ ਆਲੂ ਵਾਲੇ ਆ।
ਰੋਟੀ ਦਾ ਕੰਮ ਸ਼ੁਰੂ ਆ। ਛਕ ਲਈਏ ਵੀ, ਫੇਰ ਕਰਦੇ ਆ ਗੱਲਬਾਤ। ਲੈ ਵੀ ਕਬੂਤਰ ਚੈੱਕ ਹੋਣ ਲੱਗ ਗਏ। ਕਰਾਤੀ ਆਪਣੇ ਚੈੱਕ?
ਹਾਂ ਹਾਂ, ਸਹੀ ਕਰਾ ਤੀ।
ਕਰਾਤੀ। ਗੋਲੂ ਦੇ ਨਾਂ ਤੇ ਉੱਡਦੇ ਅੱਜ ਤਾਂ। ਹੈ ਗੋਲੂ?
ਹਾਂ ਹਾਂ।
ਕਰਾਤੀ ਕਰਾਤੀ, ਉੱਤੇ ਹੀ ਫਿਰਦੇ ਆ। ਗਿਆਰਾਂ ਵੱਜ ਗਏ, ਉੱਡੀ ਜਾਂਦੀ ਆ ਇਹ। ਦੇਖ ਕਿਵੇਂ ਪਏ ਨੇ ਗੋਲੂ ਹੁਣੀ, ਬੇਟੈਨਸ਼ਨ ਹੋਏ ਪਏ ਨੇ। ਕਹਿੰਦੇ ਅੱਜ ਛੱਡੀ ਪਏ ਨੇ। ਹੈਂ ਗੋਲੂ ਫਿੱਟ ਆ?
ਮੈਂ ਤਾਂ ਫੈਟਾ ਯਾਰ ਛੁੱਤੇ ਪਏ।
ਚਾਹ ਚੂਹ ਪਿਲਾਈਏ? ਸੁਸਤੀ ਪਾਈ ਪਿਆ। ਪੈ ਜਾਣ ਦੋ, ਪੈ ਜਾਣ ਦੋ, ਕੋਈ ਨਾ। ਆਪਣਾ ਵੀ ਫੋਨ ਲੋ ਹੋ ਗਿਆ, ਚਾਰਜਰ ਲਾ ਕੇ ਆਪਾਂ ਵੀ ਦਸ ਵੀਹ ਮਿੰਟ ਆਰਾਮ ਕਰੀਏ। ਗੋਲੂ ਹੈਗੀ ਆ ਕਿਸੇ ਲਈ ਰੀਡ ਰੀਡ ਰੂਡ
ਹੂੰ। ਜੱਸ ਆਈਫੋਨ ਵਾਲੀ ਲੀਡ ਹੈਗੀ।
ਕੀ ਤੋਂ ਦੇਖੀ ਯਾਰ।
ਲੈ ਵੀ ਡੇਢ ਵੱਜਿਆ ਪਿਆ ਤੇ ਆਪਣੇ ਕਬੂਤਰ ਉੱਠੀ ਆ, ਨਹੀਂ ਠੰਡੇ ਠੁੰਡੇ ਪੀ ਕੇ ਕਾਇਮ ਹੋਏ ਪਏ ਨੇ। ਉਹ ਉੱਪੀ ਬੈਠਾ ਪਤੰਦਰਾ। ਪੈਰ ਦੇਖ ਗੋਲੂ ਦੇ, ਗੋਲੂ ਪੈਰ ਤਾਂ ਦਿਖਾ ਦੇ। ਵੱਡੇ ਹੱਟ ਨੇ, ਜਾਫੀ ਬਣਾਉਣਾ ਪੂਰਾ ਤਗੜਾ। ਬੈਠੇ ਆ ਹੁਣ ਅਸੀਂ ਅੰਦਰ ਬੈਠ ਗਏ, ਸਮੋਸੇ ਸਮੂਸੇ ਛਕੀ ਬੈਠੇ ਨੇ ਗੋਲੂ ਹੁਣੀ, ਫਿੱਟ ਨੇ ਪੂਰੇ। ਹਾਂ, ਬਾਕੀ ਆਪਣੇ ਕਬੂਤਰ ਉੱਡੀ ਜਾਂਦੇ ਆ ਬਾਈ, ਦੇਖੀ ਚੱਲਿਓ ਕਰਾਂ, ਜੁੜੇ ਰਹੋ ਬਲੌਗ ਨਾਲ। ਇੱਕ ਬੰਦਾ ਹਜੇ ਆਪਣਾ ਆਉਂਦਾ, ਲਵਪ੍ਰੀਤ ਆਉਂਦਾ, ਇੱਕ ਹੋ ਬੈਠਾ। ਇੱਕ ਬੰਦਾ ਹਜੇ ਆਪਣਾ ਆਉਂਦਾ ਜਿਹੜਾ ਹਾਸਾ ਕਢਾਉਣ ਵਾਲਾ। ਮੈਂ ਤੇ ਰੈਸਟ ਕਰਦੇ ਆ, ਬਾਕੀ ਕਬੂਤਰ ਆਪਣੇ ਉੱਡੀ ਜਾਂਦੇ ਆ ਵਧੀਆ। ਆ ਵੀ ਇੱਕ ਆਪਣੇ ਆਪਣੇ ਕਬੂਤਰੀ ਦਾ ਟਾਈਮ ਲੱਗਿਆ ਹੋਇਆ ਸੀ, ਦਿਖਾਤੀ ਉੱਤੇ ਫਿਰਦੀ ਆ। ਕਿੱਥੇ ਆ? ਧੁੱਪ ਵੀ ਬਹੁਤ ਆ। ਗੁਰੂ ਦਿਖਾ ਦੁਬਾਰਾ ਓਏ, ਦੇਖ ਟਾਵਰ ਦੇਖ ਕਿਵੇਂ ਦਿੰਦਾ ਟਾਵਰ, ਦੇਖ ਇੱਧਰ।
ਇੱਧਰ ਆ ਗਈ।
ਹਾਂ, ਲੈ ਵੀ ਢਾਈ ਦੇ ਕਰੀਬ ਹੋ ਗਿਆ ਟਾਈਮ, ਕਬੂਤਰ ਆਪਣੇ ਹਜੇ ਉੱਡੀ ਜਾਂਦੇ ਨੇ ਤੇ ਇੱਧਰ ਬਾਈ ਹੁਣੀ ਚਾਹ ਪੀ ਜਾਂਦੇ ਨੇ, ਉੜਦੇ ਨੇ ਉੱਤੇ ਹਜੇ।
ਉੱਤੇ ਲਾ ਢਾਂਗੀਆਂ ਦੇ ਇਕੱਠੀਆਂ ਖੜੀਆਂ।
ਲੈ ਵੀ ਪਹਿਲਾਂ ਆਪਾਂ ਚਾਹ ਪੀ ਕੇ ਹਟਿਆ, ਹੁਣ ਬਾਈ ਹੁਣਾਂ ਨੇ ਠੰਡਾ ਠੰਡਾ ਫੜ ਲੈਂਦਾ ਇੱਕ, ਮੈਨੂੰ ਹਿਚਕੀ ਨਹੀਂ ਹਟਦੀ। ਕਿਉਂ ਗੋਲੂ?
ਤਾਂ ਹੀ ਨੂੰ ਪਾ ਕੇ ਦਿੱਤਾ।
ਗੋਲੂ ਨੂਨ ਪਾ ਲਿਆ ਸਾਡੇ।
ਯਾਰ ਮੂਰੇ ਆਹ ਦੇਖ,
ਲੈ ਯਾਰ ਦੇ ਲੈ ਬਾਈ ਨਾਲ ਮੁਲਾਕਾਤ ਕਰੋ ਤੁਸੀਂ।
ਜੀ ਲਵਾਇਆ ਰੱਖਿਆ ਨੇ।
ਹਾਂ, ਬਾਕੀ ਚੱਲੀ ਜਾਂਦਾ ਅੱਜ ਸਾਰਾ ਕੁਝ ਚੱਲਦਾ। ਚਾਹ ਵੀ ਪੀ ਲਈ, ਅੱਜ ਸੰਡੇ ਸੀ, ਰੈਸਟ ਆ ਨਾ, ਨਹੀਂ ਤਾਂ ਡਾਈਟ ਤੇ ਹੁੰਦਾ।
ਹੈ ਨਹੀਂ ਲਾਉਣ ਦਿੰਦੇ ਮੈਂ।
ਲੋ ਵੀ ਸਾਢੇ ਚਾਰ ਹੋ ਗਏ, ਕਬੂਤਰ ਵਲ ਗਏ ਉੱਚੇ, ਦੇਖਦੇ ਨਹੀਂ ਬਈ, ਕਿਸੇ ਪਾਸੇ ਨਹੀਂ ਦਿੰਦੇ, ਮੁਸ਼ਕਲ ਆ ਹਜੇ ਦੇਖਣੇ।
ਕੋਈ ਨਾ ਕੋਈ ਨਾ ਬਈ।
ਦੇਖਦੀ ਆ ਕਿਤੇ ਆਪਣੇ ਵਾਲੀ ਕਬੂਤਰੀ,
ਉਸੇ ਪਾਸਾ ਵੀ ਉਹ ਪੈਂਦਾ ਰਿਹਾ।
ਬਾਹਲੀ ਉੱਚੀ ਵਗ ਗਈ। ਲੈ ਵੀ ਸਾਢੇ ਪੰਜ ਦੇ ਕਰੀਬ ਹੋ ਗਏ ਤੇ ਕਬੂਤਰ ਆਪਾਂ ਲੱਭੀ ਜਾਂਦੇ ਆ, ਆਪਣੇ ਵਾਲੀ ਕਬੂਤਰੀ ਲੱਭੀ ਜਾਂਦੇ ਆ ਹਜੇ। ਲੈ ਵੀ ਦੂਸਰ ਲੱਗ ਗਈ, ਸਤਰੀਆਂ ਲੱਗ ਗਈਆਂ ਤੇ ਬਾਕੀ ਕਬੂਤਰ ਕੱਲ੍ਹ ਨੂੰ ਉੱਡਣਗੇ। ਆਪਣਾ ਹਜੇ ਲੱਭ- ਲੱਭਿਆ ਨੀਗਾ, ਲੱਭਣ ਗਏ ਆ, ਉੱਤੇ ਹੀ ਉੱਡਦਾ। ਗੋਲੂ ਹੁਣੀ ਗਏ ਹੋਏ ਆ।
ਕਿਉਂ ਲਾਪੀ ਦੇਖਿਆ ਆਪਣਾ ਕਬੂਤਰ
ਕੀ ਕਰਦਾ ਉਹ?
ਲੱਭਿਆ ਨਹੀਂ ਯਾਰ, ਉੱਤੇ ਚੜ ਗਿਆ,
ਆਈ
ਬਹੁਤ ਦੂਰ ਫਿਰਦਾ। ਇਹ ਕਹਿੰਦੇ ਦਿਖਾਓ ਆਪਾਂ ਨੂੰ, ਕਬੂਤਰ ਦੀਂਦਾ ਨਹੀਂ, ਖਬਰਾਂ ਕਿੱਥੇ ਚਲਾ ਗਿਆ, ਉੱਤੇ ਉੱਡ ਗਿਆ ਬਾਲਾ।
ਅੱਛੀ ਗਾਣੇ ਤਗੇ ਵਾਲਾ। ਚੱਲ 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 ਚੱਲ। ਉਸਤਾਦ ਜੀ ਦੇ ਵੀਰੇ ਪੈਰੀ ਹੱਥ ਲਾ ਦੇ ਜਗਾ। ਵਾਹ ਬਾਈ, ਰੱਬ ਨੂੰ ਤਰੱਕੀਆਂ ਬਖਸ਼ੇ।
ਉਸਤਾਦ ਲਾ ਦੇ ਪੈਰੀ ਹੱਥ।
ਆਏ ਬਾਈ, ਉਹਦਾ ਕੋ
ਆਏ ਹਾਏ ਓਏ, ਹਾਂ
ਚੱਲ ਆ ਚੱਲੀਏ।
ਉੱਡੀ ਜਾਣਾ ਉੱਚਾ ਬਈ, ਆਪਣੇ ਨਾਲ ਲੱਭ ਗਿਆ ਕਬੂਤਰ, ਮਿਲ ਗਿਆ।
ਆ ਦੇ ਉੱਤੇ ਫਿਰਦਾ, ਉੱਤੇ ਹੀ ਆ ਗਿਆ ਮੁੰਡੇ ਹੁਣ ਤਾਂ।
ਹੁਣ ਲਾਹਾਂਗੇ ਕਬੂਤਰ ਨੂੰ ਥੱਲੇ। ਲੈ ਵੀ ਕਬੂਤਰ ਲਿਆਉਣ ਦੀ ਤਿਆਰੀਆਂ। ਪੌੜੀ ਦੇਖੋ ਕਿਵੇਂ ਲਾਈ ਆ ਬੰਦੇ ਨੇ ਸਿਗਾਰਟ ਲਾ ਦੇ ਬਸ। ਆਹ ਤਾਂ ਮਹੀਂ ਚੜ੍ਹ ਕੇ ਇਹਨੇ ਤਾਂ ਮਰਵਾ ਲਿਆ ਹੱਥ ਤੇ।
ਉਹ ਕੁਛ ਨਹੀਂ ਹੁੰਦਾ ਆਸ਼ਰਾਂ ਨਾਲੇ ਹੱਥ ਆ ਉਹੀ ਚੜਦਾ ਦੇਖੀ।
ਕਿੱਥੇ ਵੱਜ ਗਿਆ ਇਹ ਕੀ ਮਰਵਾ ਲਿਆ? ਗਲਾਸ ਚ ਉੜਕ ਗਿਆ। ਲੈ ਵੀ ਸ਼ਾਮਾਂ ਪੈ ਗਈਆਂ, ਟਾਈਮ ਸਾਢੇ ਸੱਤ ਅੱਠ ਦਾ ਹੋਣ ਵਾਲਾ, ਸੂਰਜ ਵੀ ਛੱਪ ਗਿਆ ਤੇ ਕਬੂਤਰੀ ਹਜੇ ਆਪਣੀ ਉੱਡੀ ਜਾਂਦੀ ਆ, ਉੱਪਰ ਹੀ ਆ। ਬਹੁਤ ਵਧੀਆ ਉੱਡੀ ਬਈ।
ਨੰਨੇ ਆ ਚਲੀ ਓਏ।
ਬਾਕੀ ਦੇਖ ਦੇਖਦੇ ਆ ਕਬੂਤਰੀ ਨੂੰ ਲਾਉਂਦੇ ਆ।
ਫੜੱਟੇ ਓਏ, ਇੱਧਰ ਦੇ ਆਏ ਨੇ, ਇੱਧਰ ਦੇ
ਆ ਗੋਲੂ ਤਾਂ ਮੰਜੇ ਤੇ ਹੀ ਪਿਆ।
ਨਾਲ ਦੇ ਪਿੰਡ ਢਾ ਗਏ,
ਲੈ ਵੀ ਹਨੇਰਾ ਹੋ ਗਿਆ ਤੇ ਭਰਾ ਹੁਣਾਂ ਦਾ ਕਬੂਤਰ ਵਗ ਗਿਆ ਦੂਸਰ ਚ,
ਨਾਲ ਦੇ ਪਿੰਡ ਢਾ ਗਏ।
ਚੱਲਦਾ ਤੂੰ ਸਾਡੇ ਨਾਲ ਹੀ ਚੱਲੀ।
ਹੋਰ
ਕੱਲ ਨੂੰ ਛੱਡਣਾ ਇਹਨਾਂ ਨੇ।
ਚੰਗਾ
ਓਕੇ, ਆ ਜਾਓ ਫਿਰ, ਇੱਥੇ ਹੀ ਆ ਜਾਓ ਫਿਰ, ਮਿਲਦਾ ਫਿਰ ਕੱਲ।
ਠੀਕ ਆ ਬਾਈ, ਓਕੇ, ਮਿਲਦੇ ਆ ਕੱਲ ਨੂੰ।
ਠੀਕ
ਲੈ ਠੀਕ ਆ ਬਾਈ, ਬਾਈ ਹੁਣਾਂ ਦਾ ਕਬੂਤਰ ਦੂਸਰੇ ਚ ਵਗ ਗਿਆ ਤੇ ਵਧੀਆ ਕੱਲ ਨੂੰ ਛੱਡਿਓ ਬਾਈ।
ਮਿਲਦੇ ਆ ਕੱਲ ਨੂੰ ਫਿਰ ਇੱਥੇ ਹੀ ਆ ਬੰਜੀ ਤੇ ਛਤਰੀ ਆਈ ਠੀਕ ਹੈ।
ਤੇ ਆਪਣੀ ਕਬੂਤਰੀ ਲੱਭੀ ਨਹੀਂ ਬਾਈ ਹਜੇ, ਲੱਭੀ ਜਾਂਦੇ ਆਪਣੇ ਬੰਦੇ। ਦੇਖ ਲਓ ਕਿੰਨਾ ਸਟਰਗਲ ਕਰਨਾ ਪੈਂਦਾ, ਹਨੇਰਾ ਹੋ ਗਿਆ ਦੇਖ ਲਓ, ਹਜੇ ਤੱਕ ਆਪਣੇ ਬੰਦੇ ਲੱਭਦੇ ਫਿਰਦੇ ਨੇ। ਠੀਕ ਆ ਬਾਈ, ਮਿਲਦੇ ਆ ਫਿਰ ਕੱਲ ਨੂੰ।
ਠੀਕ ਹੈ ਵੀਰੇ, ਮਿਲਦੇ ਆ।
ਓਕੇ ਬਾਈ। ਕਬੂਤਰ
ਨਹੀਂ
ਰੱਖ ਲੈ ਕੱਪ।
ਉਹ ਗਿਆਨੀ ਵਰਗਾ ਮੈਂ ਕਹਿ ਕੇ ਜਲਾਲ ਜੀ ਨੇ ਗਿਆਨੀ ਖੜਾ ਜਿਹੜਾ।
ਕੋਈ ਨਾ ਭਾਈ, ਤੁਸੀਂ ਕਾਪੀ ਵਾਲੇ ਰੱਖ ਲਓ ਯਾਰ ਕੋਲੇ।
ਕੋਈ ਨਾ ਯਾਰ, ਦੂਜੇ ਦਾ ਦੇਖ ਲਓ ਤਾਂ।
ਮਿਲ ਗਿਆ ਤੁਹਾਡਾ ਕਿਆ ਨਹੀਂ ਸੀ।
ਕਿੱਥੇ ਯਾਰ, ਉਹ ਸੀਗੀ ਬਗਲ ਡੰਡੇ ਵਾਲੀ।
ਓਏ ਇਹ ਉਹਨੇ ਛੱਡਿਆ ਹੀ ਮੁੰਡੇ ਨੇ, ਓਏ ਜੋਨ ਨੂੰ ਛੱਡਿਆ ਹੀ ਇਹ ਤਾਂ ਜੋਨ ਨੂੰ।
ਓਏ ਧੰਨਵਾਦ।
ਲੈ ਬਈ ਪੂਰਾ ਸਟਰਗਲ ਕਰਨਾ ਪੈਂਦਾ ਬਾਈ, ਦੇਖ ਲਓ।
ਇਹਨੂੰ ਤਾਂ ਖਵਾਏ ਬਸ ਬਾ ਖਾ ਲਓ ਨਾ
ਇਹਨੂੰ ਤਾਂ ਪੁੱਛਿਆ ਕਿਸੇ ਨੇ ਪੁੱਛਿਆ ਹੀ ਨਹੀਂ ਵਿਚਾਰੇ ਨੂੰ। ਉਹ ਪੁੱਛ ਲਓ ਇਹਨੂੰ ਵੀ।
ਉਹਦਾ ਦੀਦਾ ਹੀ ਨਹੀਂ।
ਆਹ ਸਾਡਾ ਤੇਲ ਮੁੱਕ ਗਿਆ ਯਾਰ ਰਾਹ 'ਚ, ਇਧਰੋਂ ਕਬੂਤਰ ਨਹੀਂ ਲੱਭਿਆ, ਬੁਰਾ ਹਾਲ ਹੋ ਗਿਆ ਯਾਰ ਪੁੱਛਣ ਨੂੰ।
ਪਰਨਾ ਤਾੜੀ ਫਿਰਦਾ।
ਹਾਂ ਬੋਲ ਪਾ ਯਾਰ,
ਕੰਮ ਕਰ ਗਿਆ ਮੋਟਰ ਵਾਲਾ।
ਤੇਲ ਮੁੱਕ ਗਿਆ ਯਾਰ ਇਹ 'ਚ।
ਮੈਂ ਇਹ ਕੱਢ ਕੇ ਬੜਾ
ਸਾਈਡ ਤੇ ਹੋ ਜਾਓ ਨਾ, ਕੱਢਣਾ ਤਾਂ ਕਾਹਨੂੰ, ਲੱਤ ਲਾ ਕੇ ਲੈ ਜਾਂਦੇ ਆ।
ਚੱਲ ਓਏ, ਚਿੱਕਾ ਮਾਰੀ ਜਾਂਦਾ।
ਇੰਨਾ ਸਟਰਗਲ ਕਰਨਾ ਪੈਂਦਾ, ਦੇਖ ਲਓ।
ਯਾਦ ਕਰਦੇ ਆ ਵੀਰੇ।
ਤੈਨੂੰ ਕੌਣ ਯਾਦ ਕਰਦਾ ਓਏ? ਆਹ ਦੇਖ ਲਓ ਯਾਰ, ਪਰਨੇ ਨਾਲ ਆਉਣਾ ਪੈਂਦਾ, ਦੇਖ ਲਓ ਫੜ ਕੇ। ਇੱਧਰ ਦਿਖਾ ਦੇ। ਬੁਰਾ ਹਾਲ ਹੋ ਗਿਆ ਸਵੇਰ ਦੇ ਫਿਰਦਾ, ਤੁਸੀਂ ਦੇਖਿਆ ਹੀ ਹੋਣਾ ਬਈ ਵਲੌਗ 'ਚ, ਭੁੱਖੇ ਤੇ ਆਏ ਫਿਰਦਾ ਯਾਰ। ਇੱਕ ਦੋ ਵਾਰ, ਇੱਕ ਵਾਰ ਰੋਟੀ ਖਾਧੀ, ਇੱਕ ਵਾਰ ਨਹੀਂ ਖਾਧੀ, ਉਸ ਤੋਂ ਬਾਅਦ ਤਾਂ ਭੁੱਖੇ। ਜਦੋਂ ਸਾਡਾ ਕਬੂਤਰ ਫਿਰਦਾ ਬਹੁਤ ਉੱਡਿਆ ਮਾੜੀ, ਜਿੱਤਿਆ ਹੀ ਸਮਝੋ ਸਾਡਾ ਕਬੂਤਰ ਯਾਰ, ਬਹੁਤ ਉੱਡਿਆ ਯਾਰ। ਪਰ ਆਹ ਸਟਰਗਲ ਵੀ ਕਰਨੇ ਪੈਂਦੇ ਨੇ।